ਕੀ ਹੋਇਆ ਤੁਹਾਡੇ ਨਾਲ ਜਿਹੜੀ ਘਟਨਾ?
ਸਾਡੇ ਨਾਲ ਇਹਨੇ ਕਨੈਕਟ ਕਰਿਆ ਸੀ ਜੀ ਪਹਿਲਾਂ ਇਹ ਕੰਪਨੀ, ਮਰੀਨੋ ਕੰਪਨੀ ਨੇ ਜੀ।
ਕਿਹਨੇ? ਹਾਂਜੀ।
ਸਾਨੂੰ ਬੀਜ ਦਿੱਤਾ ਜੀ 2750 ਦਾ ਇੱਕ ਕੱਟਾ ਜੀ, ਮਤਲਬ 52 ਰੁਪਏ ਕਿਲੋ ਬੀਜ ਦੇ ਕੇ ਸਾਡਾ ਕਨੈਕਟ ਕਰ ਲਿਆ 10 ਰੁਪਏ ਕਿਲੋ ਜੀ।
ਹੂੰ ਹੂੰ
ਹੁਣ ਅਸੀਂ ਨੇ ਇੱਕ ਗੱਡੀ ਭੇਜੀ, ਉਹ ਸਾਡੀ ਲਹਾ ਲਈ ਜੀ।
ਹੂੰ।
ਦੂਸਰੀ ਗੱਡੀ ਭੇਜੀ, ਉਹ 'ਚ ਉਹ ਕਰਤਾ। ਪਹਿਲਾਂ ਸਾਡੇ ਨਾਲ ਇਹ ਹੋਇਆ ਸੀ ਵੀ ਕੋਈ ਸੈਂਪਲ ਨਹੀਂ, ਕੁਛ ਨਹੀਂ, ਵੀ ਅਸੀਂ ਸਿੱਧਾ ਆਈ ਲਹਾਵਾਂਗੇ ਜੀ। ਹੁਣ ਉਹ ਸੈਂਪਲ ਲੈ ਕੇ ਸਾਡੀ ਗੱਡੀ ਰਿਜੈਕਟ ਕਰੀ ਜਾਂਦੇ ਨੇ ਜੀ, ਜਦ ਕਿ ਉਹ ਗੱਡੀ ਵਾਲਾ ਅਸੀਂ ਨੇ ਕਿਹਾ ਵੀ ਕੀ ਗੱਲ ਉਹ ਕਰਿਆ। ਇਹ ਇਹਨਾਂ ਨੇ ਬਾਅਦ ਚ 5 ਰੁਪਏ ਕਿਲੋ ਲਹਾਇਆ ਜੀ ਸਾਡਾ ਉਹੀ ਵੀ, ਫਿਰ ਉਹ ਸਹੀ ਹੋ ਗਿਆ ਜੀ, ਜਾਂ ਰੇਟ ਘਟਾਤਾ ਜੀ।
ਅੱਛਾ, ਕੰਟਰੈਕਟ ਕਿੰਨੇ ਦਾ ਕੀਤਾ ਜੀ?
10 ਰੁਪਏ ਜੀ।
ਅੱਛਾ,
ਫਿਰ 4 ਰੁਪਏ 90 ਰੁਪਏ ਨੂੰ ਗੱਡੀ ਲਹਾਈ ਆ ਜੀ।
ਕਿੱਥੇ ਲੱਗੇ ਸੀ?
ਹੱਪੜ ਜੀ।
ਅੱਪੜ।
ਹਾਂਜੀ, 650 ਗੱਟਾ ਸੀ ਜੀ।
ਕਿੰਨਾ ਆਲੂ ਸੀਗਾ? ਕਿੰਨਾ ਕੁ ਲਾਸ ਹੋਇਆ ਤੁਹਾਡਾ?
ਸਾਡਾ 1.5 ਲੱਖ ਦਾ ਜੀ, 3 ਲੱਖ ਦਾ ਆਲੂ ਤੀ ਜੀ, 1.5 ਲੱਖ ਚ ਗੱਡੀ ਲਈ ਹੈ ਜੀ। ਉਹ ਅੱਧੋ ਅੱਧ ਲਾਸ ਹੋਇਆ, 1.5 ਲੱਖ ਦਾ ਉਹ ਪਾਇਆ ਜੀ, ਸਾਨੂੰ ਘੱਟ ਲਾਇਆ ਜੀ।
ਕੀ ਮੰਗ ਕਰਦੇ ਹੁਣ?
ਅਸੀਂ ਕਹਿੰਦੇ ਵੀ ਇਹ ਕੰਪਨੀ ਨੱਥ ਪਾਈ ਜਾਵੇ ਜੀ, ਕਿਸਾਨੀ ਲੁੱਟ ਖਸੁੱਟ ਨਾ ਹੋਵੇ ਜੀ। ਅੱਗੇ ਬਾਅਦ ਕੋਈ ਕਨੈਕਟ ਬਾਈ ਦੇਖ ਕੇ ਕਰਿਓ ਵੀ ਇਹ ਪਹਿਲਾਂ ਕੁਛ ਗੱਲਾਂ ਇਹਨਾਂ ਦੀਆਂ ਹੋਰ ਹੁੰਦੀਆਂ ਨੇ, ਬਾਅਦ ਚ ਕੁਛ ਹੋਰ ਹੁੰਦਾ ਜੀ। ਜਾਂ ਲੈਣਾ ਜੇ ਹੁਣ ਕੱਲ੍ਹ ਨੂੰ ਸਰ ਹੋ ਜਾਂਦਾ 20 ਰੁਪਏ ਵਿਕਦਾ, ਫਿਰ ਸਾਤੋਂ 10 ਰੁਪਏ ਲੈਂਦੇ ਜੀ ਇਹ।
ਧੰਨਵਾਦ।
ਹੁਣ ਸਾਤੋਂ ਉਹ ਨਹੀਂ ਦੇਖ ਰਹੇ ਜੀ ਵੀ ਹੁਣ ਉਹ ਰੇਟ ਹੋ ਗਿਆ, ਹੁਣ ਸਾਨੂੰ ਘੱਟ ਉਹ ਕਰ ਰਹੇ ਨੇ।
ਹੂੰ। ਤੇ
ਅਸੀਂ ਮਰੀਨੋ ਕੰਪਨੀ ਨਾਲ ਕੰਟੈਕਟ ਕੀਤਾ ਸੀ ਜੀ 1200 ਕੱਟੇ ਦਾ।
ਹਾਂਜੀ।
ਉਹਦੇ ਵਿੱਚੋਂ ਇੱਕ ਉਹ ਖੇਤ 'ਚ ਅਸੀਂ ਆਪਾਂ ਇਕੱਠੇ ਖੇਤ 'ਚ ਆਲੂ ਲਾਏ ਤੇ ਇੱਕ ਗੱਡੀ ਸਾਡੀ ਬਾਗੀ, ਇੱਕ ਗੱਡੀ ਤਾਂ ਉਹਨਾਂ ਨੇ ਪਾਸ ਕਰਤੀ, ਦੂਜੀ ਗੱਡੀ ਉਹਨਾਂ ਨੇ ਰਿਜੈਕਟ ਕਰਤੀ ਜੀ।
ਹੂੰ
ਕਿਰਾਇਆ ਵੀ ਤੁਸੀਂ ਦਓਗੇ, ਉਹਨਾਂ ਨੇ ਸਾਨੂੰ ਫੋਨ ਕਰਕੇ ਕਿਹਾ, ਤੇ ਅਸੀਂ ਤੁਹਾਡੀ ਗੱਡੀ ਵਾਪਸ ਕਰ ਰਹੇ ਹਾਂ, ਨਹੀਂ ਅਸੀਂ 5 ਰੁਪਈਏ ਲਾ ਰਹੇ ਹਾਂ। ਜੇ ਤਾਂ 5 ਰੁਪਈਏ ਲਾ ਰਿਹਾ ਫਿਰ ਤਾਂ ਉਹ ਆਲੂ ਸਹੀ ਹੈ, ਜੇ 10 ਰੁਪਈਏ ਲਾ ਰਿਹਾ ਤਾਂ ਉਹ ਰਿਜੈਕਟ ਹੈ।
ਹੂੰ।
ਇਸ ਲਈ ਉਹ ਸਾਡਾ ਆਲੂ ਜਿਹੜੀ ਦੂਜੀ ਗੱਡੀ ਹੈ 5 ਰੁਪਈਏ ਕਰਕੇ ਉਹਨਾਂ ਨੇ ਲਹਾਈ ਹੈ। ਜੇ ਅਸੀਂ ਵਾਪਸ ਕਰਦੇ ਤਾਂ ਕਿਰਾਇਆ ਜਾਣ ਦਾ ਵੀ ਸਾਡੇ ਕੋਲ ਪੈਂਦਾ ਸੀ, ਆਉਣ ਦਾ ਵੀ ਸਾਡੇ ਕੋਲ ਪੈਂਦਾ ਸੀ, ਉਹਦੇ ਨਾਲ ਲੱਖ ਰੁਪਈਏ ਦਾ ਹੋਰ ਲਾਸ ਹੋਣਾ ਸੀ ਸਾਨੂੰ।
ਹੁਣ ਕਿੰਨਾ ਲਾਸ ਹੋ ਗਿਆ ਤੁਹਾਨੂੰ ਲਗਭਗ?
ਸਾਨੂੰ 1.5 ਲੱਖ ਰੁਪਏ ਦਾ ਘੱਟੋ ਘੱਟ ਲਾਸ ਹੋਇਆ ਜੀ ਕੰਪਨੀ ਦੀ ਗਲਤੀ ਕਾਰਨ। ਜਿਹੜਾ ਸਾਡਾ ਕੰਟੈਕਟ ਸੀ ਉਹ ਤੋਂ ਅੱਧੇ ਮੁੱਲ ਤੋਂ ਸਾਡਾ ਆਲੂ ਖਰੀਦਿਆ ਉਹਨਾਂ ਨੇ।
ਕੀ? ਹੂੰ।
ਕਰਦੇ ਆ ਜੀ, ਜਿਹੜਾ ਸਾਡਾ ਕੰਟੈਕਟ ਕੀਤਾ ਹੋਇਆ ਉਸ ਹਿਸਾਬ ਨਾਲ ਸਾਨੂੰ ਪੇਮੈਂਟ ਹੋਣੀ ਚਾਹੀਦੀ ਹੈ। ਤੇ ਕੰਪਨੀ ਨੇ ਸਾਨੂੰ ਇਹ ਵੀ ਕੀਤਾ ਸੀ ਵੀ ਇੱਥੋਂ ਤੁਹਾਡੇ ਖੇਤਾਂ 'ਚੋਂ ਮਾਲ ਭਰਾਇਆ ਜਾਊਗਾ। ਹੁਣ ਕੰਪਨੀ ਸਾਤੋਂ ਯੂਪੀ ਮੰਗਾ ਕੇ ਉੱਥੇ ਸੈਂਪਲ ਲੈ ਰਹੀ ਹੈ ਵੀ ਤੁਹਾਡਾ ਗੱਡੀ ਰਿਜੈਕਟ ਹੈ। ਪੰਜਾਬ ਸਰਕਾਰ ਨੂੰ ਇਹੀ ਅਪੀਲ ਕਰਦੇ ਹਾਂ ਜੀ, ਕੰਪਨੀ ਦੇ ਵਿਰੁੱਧ ਕਾਰਵਾਈ ਕੀਤੀ ਜਾਵੇ, ਕਿਸਾਨਾਂ ਨੂੰ ਉਹਨਾਂ ਦਾ ਬਣਦਾ ਹੱਕ ਦਿਵਾਇਆ ਜਾਵੇ, ਤਾਂ ਜੋ ਕਿਸਾਨ ਤਾਂ ਪਹਿਲਾਂ ਹੀ ਕੁਦਰਤੀ ਮਾਰ ਝੱਲ ਰਹੇ ਨੇ ਇਸ ਸਾਲ, ਹੋਰ ਵਪਾਰੀ ਤੇ ਕੰਪਨੀਆਂ ਹੁਣ ਕਿਸਾਨਾਂ ਨੂੰ ਹੋਰ ਮਾਰ ਰਹੀਆਂ ਨੇ। ਇਸ ਸਮੇਂ ਸਰਕਾਰ ਨੂੰ ਹੀ ਚਾਹੀਦਾ ਉਹ ਕਿਸਾਨਾਂ ਦੀ ਬਾਂਹ ਫੜਨ।
ਜਿਹੜਾ ਅੱਜ ਤੁਹਾਨੂੰ ਅਸੀਂ ਇੱਕ ਕਿਰਿਆ ਕਰਿਆ, ਦੇਖੋ ਉਹੀ ਆਲੂ 10 ਰੁਪਏ ਲੈ ਕੇ ਅੱਧ ਮੁੱਲ ਲਹਾ ਕੇ ਅੱਜ ਇਹ ਪੰਜਾਬ ਦੀ ਲੁੱਟ ਹੋ ਰਹੀ ਆ। ਜਿਹੜਾ ਅਸੀਂ ਨੇ ਅੱਜ ਦਾ ਸੰਘਰਸ਼ ਆ ਸਾਡਾ ਇਹੀ ਆ, ਅਸੀਂ ਕਹਿੰਦੇ ਆ ਵੀ ਤੁਹਾਡੇ ਚੈਨਲ ਰਾਹੀਂ ਸਾਰੇ ਕਿਸਾਨਾਂ ਨੂੰ ਪਤਾ ਲੱਗਣਾ ਚਾਹੀਦਾ ਵੀ ਲੁੱਟ ਨਾ ਹੋਵੇ। ਅਈਆਂ ਜਿਹੀਆਂ ਕੰਪਨੀਆਂ ਗਾਹਾਂ ਨੂੰ ਕਨੈਕਟ ਕਰਦੀਆਂ ਨੇ ਤਾਂ ਪੱਕਾ ਕਰਨ, ਕਿਸਾਨ ਪਹਿਲਾਂ ਹੀ ਡੁੱਬਿਆ ਪਿਆ।
ਜਿਹੜਾ ਸਰਕਾਰ ਸਮਝੌਤਾ ਕਰਨਾ ਚਾਹੁੰਦੀ ਆ, ਉਹ ਕਿਸਾਨਾਂ ਨੂੰ ਹੁਣ ਪਤਾ ਲੱਗ ਰਿਹਾ। ਅਗਰ ਜੇ ਉਹ ਸਮਝੌਤਾ ਹੋ ਜਾਂਦਾ ਤਾਂ ਕਿਸਾਨ ਜਮੀ ਖਤਮ ਹੋ ਜਾਊਗਾ। ਇਹ ਵੱਡੀਆਂ ਕੰਪਨੀਆਂ ਦਾ ਰਾਜ ਆ। ਵੱਡੀ ਆ ਤੁਹਾਡੇ ਸਾਹਮਣੇ ਖੜੀ ਆ ਜੀ ਗੱਡੀ ਘੇਰੀ। ਜਦੋਂ 5 ਰੁਪਏ ਨੂੰ ਪਾਸ ਹੋ ਗਿਆ, 4 ਰੁਪਏ 90 ਪੈਸੇ ਨੂੰ ਪਾਸ ਹੁੰਦਾ, 10 ਰੁਪਏ ਨੂੰ ਪਾਸ ਨਹੀਂ ਹੁੰਦਾ। ਅੱਜ ਸਾਡਾ ਕਿਸਾਨਾਂ ਦਾ ਇਹੀ ਆ ਵੀ ਇਹ ਕੰਪਨੀਆਂ ਦੇ ਨੱਥ ਪਾਈ ਜਾਵੇ ਇਹਨਾਂ ਨੂੰ। ਸਰਕਾਰਾਂ ਦੀ ਸਹਿ ਆ, ਸਰਕਾਰਾਂ ਦੀ ਸਹਿ ਤੇ ਇਹ ਕੰਪਨੀਆਂ ਚੱਲਦੀਆਂ ਨੇ। ਵੀ ਇਹਨਾਂ ਨੂੰ ਸਾਡਾ ਜੇ ਅਗਰ ਕੋਈ ਨਹੀਂ ਹੱਲ ਹੁੰਦਾ, ਫਿਰ ਅਸੀਂ ਕੋਈ ਵੱਡਾ ਸੰਘਰਸ਼ ਕਰਾਂਗੇ।
ਹਾਲਾਤ ਨੇ ਜੀ, ਉਹ ਤਾਂ ਬਹੁਤ ਮਾੜੇ ਨੇ। ਹੁਣ ਸਾਡੇ ਬਰੀਨੋ ਕੰਪਨੀ ਨਾਲ ਸਾਡੇ ਕੁਝ ਕਿਸਾਨਾਂ ਭਰਾਵਾਂ ਨੇ, ਲਾ ਲਓ ਜਿਵੇਂ ਫੰਮਣਵਾਲ ਦੇ ਲਾ ਲਓ ਜਾਂ ਬਨੇਰੇ ਦੇ ਲਾ ਲਓ, ਇਹਨਾਂ ਕਿਸਾਨਾਂ ਨੇ ਉਹਨਾਂ ਨਾਲ ਕੰਟੈਕਟ ਕੀਤਾ 10 ਰੁਪਏ ਨੂੰ। ਹੁਣ ਆ ਕੇ ਜਿਹੜੀਆਂ ਕੰਪਨੀਆਂ ਨੇ ਇਹ ਭੱਜ ਰਹੀਆਂ ਨੇ ਜੀ। ਉਰੋਂ ਆਲੂ ਚੱਕ ਕੇ ਲੈ ਗਈਆਂ ਕੰਪਨੀਆਂ, ਜਦ ਹਾਪੜ ਲੈ ਕੇ ਪਹੁੰਚ ਗਈਆਂ, 700-700 ਕੱਟਾ ਟਰਾਲੇ 'ਚ ਪਾ ਕੇ ਲੈ ਗਈਆਂ, ਉੱਥੇ ਜਾ ਕੇ ਕਿਸਾਨ ਨੂੰ ਫੋਨ ਕਰਦੀਆਂ ਨੇ ਵੀ ਤੇਰਾ ਆਲੂ ਸਾਡੇ ਲੈਣ ਦੇ ਲਾਇਕ ਨਹੀਂ ਹੈਗਾ ਜੀ। ਕਿਸਾਨ ਨੂੰ 705 'ਚ ਪੈ ਜਾਂਦਾ ਤੇ ਕਹਿੰਦੇ ਨੇ ਅਸੀਂ ਤੇਰਾ ਆਲੂ ਆ ਜਿਹੜਾ, ਅਸੀਂ ਅੱਜ ਗੱਡੀ ਤੇਰੀ ਵਾਪਸ ਕਰ ਰਹੇ ਹਾਂ, ਇਹਦਾ 30,000 ਜਿਹੜਾ 40,000 ਕਿਰਾਇਆ ਉਹ ਵੀ ਤੈਨੂੰ ਦੇਣਾ ਪਊਗਾ। ਫੇਰ ਉਦੋਂ ਬਾਅਦ ਕਿਸਾਨ ਘਬਰਾ ਜਾਂਦਾ, ਕਿਸਾਨ ਨੂੰ ਫੇਰ ਕਹਿੰਦੇ ਨੇ ਵੀ ਆਹੀ ਆਲੂ ਤੇਰਾ ਅਸੀਂ ਉੱਥੇ ਆਲੂ 4 ਰੁਪਏ ਨੂੰ ਕਿਸਾਨ ਦਾ ਆਲੂ ਲਹਾਇਆ ਜਾਂਦਾ। ਅਸੀਂ ਤਾਂ ਇਹ ਗੱਲ ਕਰਦੇ ਹਾਂ ਵੀ ਜਦ 10 ਰੁਪਏ ਨੂੰ ਆਲੂ ਪਹਿਲਾਂ ਕਿਸਾਨ ਨਾਲ ਕੰਟੈਕਟ ਕਰ ਲਿਆ, ਉਹਨੂੰ ਫੇਲ ਕਰਦੇ ਨੇ, ਜਦ ਉਰੋਂ ਹੀ 4 ਰੁਪਏ ਨੂੰ ਆਲੂ ਲੈ ਕੇ ਉਹਨਾਂ ਕੋਲੇ ਪਾਸ ਹੋ ਰਿਹਾ, ਕਿਸਾਨਾਂ ਦੀ ਨਿਰਾਸਰ ਪੂਰੀ ਲੁੱਟ ਹੋ ਰਹੀ ਹੈ। ਇਹਦੇ ਵਿੱਚ ਅਸੀਂ ਸਰਕਾਰ ਨੂੰ ਵੀ ਕਹਿੰਦੇ ਵੀ ਕਿਸਾਨਾਂ ਵੱਲ ਧਿਆਨ ਦੇਵੇ। ਕਿਸਾਨ ਤਾਂ ਪਹਿਲੀ ਬਹੁਤ ਘਾਟੇ 'ਚ ਜਾ ਰਹੇ ਨੇ ਜੀ। ਕਿਸਾਨੀ ਦਿਨ ਪਰ ਦਿਨ ਮਾੜੇ ਹਾਲਾਤ ਹੋ ਰਹੇ ਨੇ ਕਿਸਾਨ ਦੇ। ਕੁਝ ਕਿਸਾਨ ਪਹਿਲਾਂ ਹਰੇ ਹੋਣ ਵੇਲੇ ਆਲੂ ਨੇ ਮਾਰਤੇ, ਪਹਿਲਾਂ ਸਾਨੂੰ ਜੀਰੀ ਧੋਖਾ ਦੇਗੀ, ਹੁਣ ਜਿਹੜੀਆਂ ਵੱਡੀਆਂ ਵੱਡੀਆਂ ਕੰਪਨੀਆਂ ਨੇ ਇਹ ਕਿਸਾਨਾਂ ਨਾਲ ਫਰਾਡ ਕਰਕੇ ਜਾ ਰਹੀਆਂ ਨੇ ਜੀ। ਬਹੁਤ ਨੁਕਸਾਨ ਹੋ ਰਿਹਾ ਕਿਸਾਨ।
ਹੈ ਜੀ। ਮਾਮਲਾ ਤਾਂ ਇਹ ਜੀ ਸਰ, ਇਹਨਾਂ ਨੇ ਜੀ ਕੰਪਨੀ ਨੇ ਕੰਟੈਕਟ ਕਰਾ ਦਿੱਤੀ ਇਹਨਾਂ ਨਾਲ, ਫਾਰਮਰਾਂ ਨਾਲ।
ਹੂੰ
ਜੋ ਵੀ ਮਤਲਬ ਕਿ ਮਾਲ ਪੈਰਾਮੀਟਰ ਇਹਨਾਂ ਦੇ ਹੁੰਦੇ ਨੇ ਜੀ, ਉਹ ਤੋਂ ਜਿਹੜਾ ਉੱਪਰ ਚਲਾ ਗਿਆ ਉਹ ਮਾਲ ਨਹੀਂ ਲੈਤਾ ਕੰਪਨੀ ਨੇ, ਜੋ ਗਲਿਆ ਹੋਲਿਆ ਆ ਗਿਆ, ਜੋ ਵੀ ਉਹਨਾਂ ਦੇ ਪੈਰਾ ਜਿਵੇਂ 4 ਕਿਲੋ 2 ਕਿਲੋ ਕੱਟੇ ਤੇ।
ਹੂੰ
ਹੁਣ ਉਹ ਉਹਨਾਂ ਦੇ ਉੱਚ ਅਧਿਕਾਰੀ ਮੇਰੀ ਤਰਫ ਆਏ ਹੋਏ ਤੇ ਜੀ ਸਪੈਸ਼ਲ ਓਪਨ ਦਾ ਮਾਲ ਖਰੀਦਣ ਲਈ, ਓਪਨ ਦਾ ਮਾਲ ਖਰੀਦਣ ਲਈ ਮੇਰੇ ਕੋਲ ਆਏ ਹੋਏ ਸੀ ਜੀ ਫਾਰਮਰ।
ਹੂੰ ਹੂੰ
ਉਹ ਉੱਚ ਅਧਿਕਾਰੀ ਉਹ ਉਹਨਾਂ ਨੇ ਫੜ ਲਏ ਜਿਨ੍ਹਾਂ ਦਾ ਜਿਹੜੇ ਸਿੰਪਲ ਦਿਹਾੜੀਦਾਰ ਤੇ ਜਿਹੜੇ ਕੰਪਨੀ ਨੇ ਮੈਨੂੰ ਭੇਜਦਾ ਵੀ ਆ ਉੱਥੇ ਜਾ ਕੇ ਮਾਲ ਦੀ ਚੈਕਿੰਗ ਕਰ ਲਓ।
ਹੂੰ
ਉਹ ਮੈਂ ਆਪਣੀ ਸੇਫਟੀ ਲਈ ਲੈ ਕੇ ਆਇਆ ਕਿਉਂਕਿ ਉੱਥੇ ਜਾ ਕੇ ਦੇਣਾ ਔਖਾ ਹੈ ਸਰ ਜੀ, ਕੁਆਲਿਟੀ ਦੇਣੀ।
ਹੂੰ।
ਉਰੇ ਅਸੀਂ ਕਿਹਾ ਉਰੇ ਕੁਆਲਿਟੀ ਚੈੱਕ ਕਰ ਲਓ।
ਤੇ
ਹੁਣ ਇਹ ਮੈਨੂੰ ਕਹਿੰਦੇ ਨੇ, ਮੈਨੂੰ ਵਿੱਚ ਫਸਾ ਰਹੇ ਨੇ ਜੀ ਕੰਪਨੀ ਦੇ।
ਨਹੀਂ, ਕੰਪਨੀ ਵਾਲੇ ਕੀ ਕਹਿੰਦੇ ਨੇ ਹੁਣ?
ਕੰਪਨੀ ਵਾਲੇ ਕਹਿੰਦੇ ਸਰ ਜੀ ਅਸੀਂ ਉਹ ਫਾਰਮ ਉਹ ਬੰਦਿਆਂ ਦੇ ਸਾਨੂੰ ਨਾਮ ਦੇ ਦਿਓ ਜਿਨ੍ਹਾਂ ਨਾਲ ਸਾਡਾ ਝਗੜਾ, ਅਸੀਂ ਉਹਨਾਂ ਨਾਲ ਆਪ ਬਹਿ ਕੇ ਸੋਲੂਸ਼ਨ ਕਰਾਂਗੇ, ਵੀ ਅਸੀਂ ਇੰਨੀ ਭੀੜ ਦੇ ਵਿੱਚ ਨਹੀਂ ਆ ਸਕਦੇ।
ਹੂੰ। ਨਹੀਂ, ਹੁਣ ਤੁਸੀਂ ਹੁਣ ਨਾਮ ਦਿੱਤੇ ਨਹੀਂ ਉਹਨਾਂ ਨੂੰ?
ਸਰ ਜੀ ਨਾਮ ਹਜੇ ਕਿਤੇ ਤੇ ਨੇ ਤਾਂ ਝਗੜਾ ਕਰੀ ਖੜੇ ਨੇ ਜੀ, ਨਾਮ ਦੇਣ ਜੀ।
ਨਹੀਂ,
ਮੈਂ ਉਹਨਾਂ ਨੂੰ ਗਾਹਾਂ ਭੇਜਾਂ, ਉਹ ਕਹਿੰਦੇ ਸਾਨੂੰ ਸਾਰੇ ਨਾਮ ਲਿਖਿਆ ਦਿਓ, ਅਸੀਂ ਦੇਣਦਾਰ ਹਾਂ। ਕਹਿੰਦੇ ਜੀ ਜਿਵੇਂ ਜੋ ਸਾਡਾ ਨਿਬੜੂਗਾ ਜੀ, ਕੰਪਨੀ ਕਿੱਥੇ ਚਾਹੁੰਦੀ ਹੈ ਜੀ ਇਹ ਜਿਹਾ ਕੁਛ?
ਉਹਨਾਂ ਨੂੰ ਸਾਹਮਣੇ ਤਾਂ ਲੈ ਆਓ ਮੀਡੀਆ ਦੇ ਤਾਂ ਕੀ ਗੱਲ ਕਰ ਲਓ।
ਸਰ ਜੀ ਉਹ ਮੀਡੀਆ 'ਚ ਆ ਜਾਣਗੇ ਜੀ। ਪਹਿਲਾਂ ਤੁਸੀਂ ਉਹ ਕਹੇ, ਉਹਨਾਂ ਨੇ ਇਹੀ ਗੱਲ ਕਹੀ ਹੈ ਨਾ ਜੀ ਵੀ ਅਸੀਂ ਤੁਸੀਂ ਜਿਹੜਾ ਤੁਹਾਡਾ ਉਰੇ ਬੰਦੇ ਨੇ ਨਾ ਜਿਹੜੇ ਤੁਹਾਡੇ ਮਤਲਬ ਕਿ ਉਹਨਾਂ ਦਾ ਜਿਹੜਾ ਨਾਲ ਝਗੜਾ, ਉਹਨਾਂ ਦੇ ਸਾਨੂੰ ਨਾਮ ਦੇ ਦਿਓ, ਅਸੀਂ ਪਤਾ ਤਾਂ ਕਰ ਲਈਏ ਵੀ ਕੀ ਉਹਨਾਂ ਦੀ ਪ੍ਰੋਬਲਮ ਕੀ ਹੈ, ਤਾਂ ਹੀ ਗੱਲ ਕਰਨਗੇ ਨਾ ਆ ਕੇ। ਉਹ ਕਹਿੰਦੇ ਅਸੀਂ ਭੀੜ 'ਚ ਆ ਕੇ ਸਾਨੂੰ ਸਮਝ ਨਹੀਂ ਆਉਣੀ, ਉਹ ਹਿੰਦੀ ਬੋਲਦੇ ਨੇ, ਹਿੰਦੀ ਸਮਝਦੇ ਨੇ ਜੀ।